ਡਾਕਟਰ ਨੈਨੇ ਨਹੀਂ ਬਲਕਿ ਬਾਲੀਵੁੱਡ ਦੇ ਐਕਟਰ ਸੀ ਮਾਧੁਰੀ ਦੀਕਸ਼ਿਤ ਦਾ ਪਹਿਲਾ ਪਿਆਰ। ਪਿਆਰ ਇੰਨਾ ਕਿ ਬਾਲੀਵੁੱਡ ਦੇ ਡਾਇਰੈਕਟਰ ਵੀ ਹੋ ਗਏ ਸੀ ਇਸ ਤੋਂ ਖਫਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਧੱਕ ਧੱਕ ਗਰਲ ਯਾਨੀ ਕਿ ਮਾਧੁਰੀ ਦੀਕਸ਼ਿਤ ਦੇ ਬਾਰੇ, ਜਿਨ੍ਹਾਂ ਦੀ ਖੂਬਸੂਰਤੀ ਦੀ ਮਿਸਾਲ ਅੱਜ ਵੀ ਦਿੱਤੀ ਜਾਂਦੀ ਹੈ ਤੇ ਬਾਲੀਵੁੱਡ 'ਚ ਜਦੋਂ ਉਹਨਾਂ ਨੇ ਡੈਬਿਊ ਕੀਤਾ ਸੀ ਤੇ ਹਰ ਕੋਈ ਉਹਨਾਂ ਦੀ ਖੂਬਸੂਰਤੀ ਦਾ ਦੀਵਾਨਾ ਸੀ। ਗੱਲ ਕਰੀਏ ਬਾਲੀਵੁੱਡ ਦੀ ਇਸ ਹਸੀਨਾ ਦੀ ਤਾਂ ਇਸ ਦਾ ਪਹਿਲਾ ਪਿਆਰ ਕੌਣ ਸੀ, ਇਸ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਵੈਸੇ ਦੱਸ ਦਵਾਂ ਕਿ ਮਾਧੁਰੀ ਦੀਕਸ਼ਿਤ ਜੋ ਆ, ਉਹਨਾਂ ਦੀ ਅਰੇਂਜ ਮੈਰਿਜ ਜੋ ਆ ਡਾਕਟਰ ਨੈਨੇ ਦੇ ਨਾਲ ਹੋਈ ਸੀਗੀ, ਪਰ ਇਸ ਤੋਂ ਪਹਿਲਾਂ ਜਦੋਂ ਬਾਲੀਵੁੱਡ ਦੇ ਵਿੱਚ ਉਹਨਾਂ ਨੇ ਫਿਲਮਾਂ ਕਰਨੀਆਂ ਸ਼ੁਰੂ ਕੀਤੀਆਂ ਸੀ ਤਾਂ ਉਹਨਾਂ ਦਾ ਨਾਮ ਬਾਲੀਵੁੱਡ ਦੇ ਖਲਨਾਇਕ ਯਾਨੀ ਕਿ ਸੰਜੇ ਦੱਤ ਦੇ ਨਾਲ ਜੁੜਿਆ ਸੀਗਾ। ਉਹਨਾਂ ਦੀਆਂ ਨਜ਼ਦੀਕੀਆਂ ਇੰਨੀ ਕੁ ਜ਼ਿਆਦਾ ਵੇਖਣ ਨੂੰ ਮਿਲਿਆ ਸੀ ਕਿ ਹਰ ਕਿਸੇ ਨੇ ਇਹ ਅੰਦਾਜ਼ੇ ਲਗਾਉਣੇ ਸ਼ੁਰੂ ਕਰ ਦਿੱਤੇ ਸੀਗੇ ਕਿ ਸ਼ਾਇਦ ਇੱਕ ਕਪਲ ਜੋ ਆ ਬਹੁਤ ਜਲਦ ਵਿਆਹ ਦੇ ਬੰਧਨ 'ਚ ਬੱਝ ਸਕਦਾ ਹੈ। ਪਰ ਦੱਸ ਦਈਏ ਕਿ ਥਾਣੇਦਾਰ ਫਿਲਮ ਜਦੋਂ ਇੱਕ ਆਈ ਸੀਗੀ, ਇਸ ਫਿਲਮ ਦੇ ਦੌਰਾਨ ਹੀ ਦੋਨਾਂ ਦੀਆਂ ਨਜ਼ਦੀਕੀਆਂ ਵਧੀਆਂ ਸੀਗੀਆਂ ਤੇ ਹਰ ਕੋਈ ਅੰਦਾਜ਼ੇ ਲਗਾ ਰਿਹਾ ਸੀਗਾ ਕਿ ਇਹ ਇੱਕ ਦੂਸਰੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਇਹਨਾਂ ਦਾ ਰਿਲੇਸ਼ਨਸ਼ਿਪ ਜੋ ਸੀਗਾ ਬਾਲੀਵੁੱਡ ਦਾ ਟਾਕ ਆਫ the town ਬਣ ਚੁੱਕਿਆ ਸੀਗਾ। ਹਰ ਕੋਈ ਇਹਨਾਂ ਦੀ ਗੱਲ ਕਰਦਾ ਸੀਗਾ। ਰੀਅਲ ਲਾਈਫ ਦੀ ਗੱਲ ਕਰੀਏ ਤੇ ਰੀਅਲ ਲਾਈਫ ਦੇ ਵਿੱਚ ਇਹਨਾਂ ਦੀ ਜੋੜੀ ਕਮਾਲ ਲੱਗਦੀ ਸੀ। ਮੰਨਿਆ ਜਾ ਰਿਹਾ ਸੀਗਾ ਕਿ ਦੋਵੇਂ ਅਸਲ ਜ਼ਿੰਦਗੀ 'ਚ ਜਦੋਂ ਇਕੱਠੇ ਹੋਣਗੇ ਤਾਂ ਸ਼ਾਨਦਾਰ ਨਜ਼ਰ ਆਉਣਗੇ। ਹਾਲਾਂਕਿ ਮਾਧੁਰੀ ਦੀਕਸ਼ਿਤ ਆਪਣੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਸੀ, ਫਿਰ ਵੀ ਉਸ ਦੇ ਇੱਕ ਨਿਰਦੇਸ਼ਕ ਨੇ ਉਸ ਦੇ ਪਿਆਰ ਤੋਂ ਡਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਕੰਟਰੈਕਟ ਸਾਈਨ ਕਰਵਾ ਲਿਆ ਸੀ। ਖਲਨਾਇਕ ਫਿਲਮ ਬਹੁਤ ਸਾਰੇ ਲੋਕਾਂ ਨੂੰ ਯਾਦ ਤਾਂ ਹੋਵੇਗੀ, ਕਿਉਂਕਿ ਇਸ ਦੇ ਵਿੱਚ ਸੰਜੇ ਦੱਤ ਦਾ ਕਿਰਦਾਰ ਜੋ ਸੀਗਾ ਹਰ ਕਿਸੇ ਨੂੰ ਯਾਦ ਹੋਵੇਗਾ। ਬਿਹਤਰੀਨ ਕਿਰਦਾਰ ਦੇ ਵਿੱਚ ਨਜ਼ਰ ਆਏ ਸੀਗੇ ਤੇ ਅੱਜ ਦੇ ਟਾਈਮ ਦੇ ਵਿੱਚ ਵੀ ਉਹਨਾਂ ਨੂੰ ਖਲਨਾਇਕ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਬਹੁਤ ਸੋਹਣਾ ਕਿਰਦਾਰ ਸੀਗਾ ਇਸ ਫਿਲਮ ਦੇ ਵਿੱਚ ਉਹਨਾਂ ਦਾ ਖਲਨਾਇਕ ਦਾ, ਤੇ ਉੱਥੇ ਮਾਧੁਰੀ ਦੀਕਸ਼ਿਤ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਤਾਂ ਇਸ ਫਿਲਮ ਦੇ ਵਿੱਚ ਸੰਜੇ ਦੱਤ ਮੇਨ ਲੀਡ ਕਰਦਿਆਂ ਹੋਇਆ ਨਜ਼ਰ ਆਏ ਸੀ। ਫਿਲਮ 'ਚ ਜੈਕੀ ਸ਼ਰੋਫ ਅਤੇ ਮਾਧੁਰੀ ਦੀਕਸ਼ਿਤ ਦੀ ਵੀ ਜੋੜੀ ਆਈ ਸੀ, ਪਰ ਅਸਲ ਜ਼ਿੰਦਗੀ 'ਚ ਉਸ ਦਾ ਸੰਜੇ ਦੱਤ ਨਾਲ ਕਥਿਤ ਤੌਰ ਤੇ ਰਿਲੇਸ਼ਨਸ਼ਿਪ ਸੀ, ਅਫੇਅਰ ਸੀ। ਇਹ ਖਬਰਾਂ ਤੇਜ਼ੀ ਦੇ ਨਾਲ ਫੈਲ ਰਹੀਆਂ ਸੀ। ਹਰ ਖਬਰ ਦੇ ਨਾਲ ਫਿਲਮ ਦੇ ਨਿਰਦੇਸ਼ਕ ਸੁਭਾਸ਼ ਘਈ ਦਾ ਡਰ ਜੋ ਸੀਗਾ ਵੱਧਦਾ ਜਾ ਰਿਹਾ ਸੀਗਾ। ਫਿਲਮ ਦੀ ਸ਼ੂਟਿੰਗ ਦੌਰਾਨ ਮਾਧੁਰੀ ਦੀਕਸ਼ਿਤ ਅਤੇ ਸੰਜੇ ਦੱਤ ਦੇ ਵਿਆਹ ਹੋ ਸਕਦਾ ਹੈ, ਅਜਿਹਾ ਡਰ ਜੋ ਸੀਗਾ ਡਾਇਰੈਕਟਰ ਨੂੰ ਸਤਾ ਰਿਹਾ ਸੀਗਾ। ਤੇ ਦੱਸ ਦਈਏ ਕਿ ਜਿਸ ਦਾ ਨਤੀਜਾ ਇਹ ਨਿਕਲਿਆ ਕਿ ਫਿਲਮ ਵਿੱਚੋਂ ਦੋਵੇਂ ਇੱਕ ਦੂਜੇ ਦੇ ਵਿਰੋਧੀ ਨਹੀਂ ਸਨ, ਇੱਕ ਦੂਜੇ ਦੇ ਦੁਸ਼ਮਣ ਸਨ, ਅਜਿਹਾ ਕਨਸੈਪਟ ਜੋ ਸੀਗਾ ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ। ਇਸ ਡਰ ਤੋਂ ਬਚਣ ਲਈ ਡਾਇਰੈਕਟਰ ਸੁਭਾਸ਼ ਘਈ ਨੇ ਇੱਕ ਚਾਲ ਚਲੀ ਸੀ। ਮੀਡੀਆ ਰਿਪੋਰਟਸ ਮੁਤਾਬਿਕ ਉਹਨਾਂ ਨੇ ਇੱਕ ਕੰਟਰੈਕਟ ਸਾਈਨ ਕਰਵਾਇਆ ਸੀਗਾ। ਇਸ ਕੰਟਰੈਕਟ ਉੱਤੇ ਸੰਜੇ ਦੱਤ ਅਤੇ ਮਾਧੁਰੀ ਦੀਕਸ਼ਿਤ ਦੋਵਾਂ ਨੇ ਦਸਤਖਤ ਕੀਤੇ ਸੀ। ਇਸ ਇਕਰਾਰਨਾਮੇ 'ਚ ਸਾਫ਼ ਤੌਰ ਉੱਤੇ ਲਿਖਿਆ ਗਿਆ ਸੀਗਾ ਕਿ ਜਦੋਂ ਤੱਕ ਫਿਲਮ ਪੂਰੀ ਰਿਲੀਜ਼ ਨਹੀਂ ਹੁੰਦੀ, ਉਦੋਂ ਤੱਕ ਦੋਵੇਂ ਇੱਕ ਦੂਜੇ ਨਾਲ ਵਿਆਹ ਨਹੀਂ ਕਰ ਸਕਦੇ। ਸੁਭਾਸ਼ ਘਈ ਨਹੀਂ ਚਾਹੁੰਦੇ ਸੀਗੇ ਕਿ ਲੋਕਾਂ ਦਾ ਧਿਆਨ ਫਿਲਮ ਤੋਂ ਹਟ ਕੇ ਮਾਧੁਰੀ ਦੀਕਸ਼ਿਤ ਤੇ ਸੰਜੇ ਦੱਤ ਦੇ ਵੱਲ ਜਾਵੇ ਤਾਂ ਇੱਥੇ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਇੱਕ ਹੋਰ ਐਕਟਰ ਸੀਗੇ ਜੋ ਕਿ ਮਾਧੁਰੀ ਦੀਕਸ਼ਿਤ ਦੇ ਦੀਵਾਨੇ ਸੀਗੇ। ਉਹਨਾਂ ਦਾ ਨਾਮ ਹੈ ਜੈਕੀ ਸ਼ਰੋਫ। ਜਦੋਂ ਹਾਲ ਹੀ ਦੇ ਵਿੱਚ ਇੱਕ ਲੇਟੈਸਟ ਇੰਟਰਵਿਊ ਹੋਇਆ ਸੀਗਾ ਤੇ ਉਸ ਦੇ ਵਿੱਚ ਉਹਨਾਂ ਦੇ ਕੋਲੋਂ ਇੱਕ ਕੁਐਸਚਨ ਪੁੱਟ ਕੀਤਾ ਗਿਆ ਕਰਨ ਜੌਹਰ ਦੇ ਵੱਲੋਂ, ਤੇ ਹਰ ਜਗ੍ਹਾ ਦੇ ਉੱਤੇ ਜੈਕੀ ਸ਼ਰੋਫ ਜੋ ਸੀਗੇ ਮਾਧੁਰੀ ਦੀਕਸ਼ਿਤ ਦਾ ਨਾਮ ਲੈਂਦੇ ਹੋਏ ਨਜ਼ਰ ਆ ਰਹੇ ਸੀਗੇ। ਫਿਲਹਾਲ ਦੱਸ ਦਈਏ ਕਿ ਮਾਧੁਰੀ ਦੀਕਸ਼ਿਤ ਦੀ ਅਰੇਂਜ ਮੈਰਿਜ ਜੋ ਆ ਡਾਕਟਰ ਨੈਨੇ ਦੇ ਨਾਲ ਹੋਈ ਹੈ ਤੇ ਉਹ ਫੋਰਨ ਕੰਟਰੀ ਦੇ ਵਿੱਚ ਆਪਣੇ ਫੈਮਿਲੀ ਦੇ ਨਾਲ ਰਹਿੰਦੇ ਨੇ।